ਉਸ ਦਰਖਤ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ, ਉਸ ਰੁੱਖ ਦੇ, ਜਦੋਂ ਇਸ ਵੇਲੇ ਵਣ ਹੁੰਦਾ ਸੀ, ਜੰਗਲ ਹੁੰਦਾ ਸੀ ਭਾਰੀ ਭਰਕਮ, ਤੇ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਛੇਵੇਂ ਨਾਨਕ ਵੀ ਕਿਹਾ ਗਿਆ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਇੱਥੇ ਜਦੋਂ ਪਹੁੰਚੇ ਸਨ ਤਾਂ ਇਸ ਦਰਖਤ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਜਿਹੜਾ ਬੰਨਿਆ ਸੀ। ਸੋ ਸ਼ੀਸ਼ੇ ਦੇ ਵਿੱਚ ਕਹਿੰਦੇ ਉਹਦੇ ਜਿਹੜੇ ਅੰਸ਼ ਨੇ ਦਰਖਤ ਦੇ, ਉਹ ਅੱਜ ਵੀ ਜੜ ਕੇ ਰੱਖੇ ਹੋਏ ਨੇ। ਇਹ ਉਹ ਦਰਖਤ ਹੈ ਜੀ, ਉਸ ਦਰਖਤ ਦਾ ਹਿੱਸਾ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀ। ਸੋ Pakistan ਨਨਕਾਣਾ ਸਾਹਿਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ ਸਹੇਜ ਕੇ ਰੱਖਿਆ ਗਿਆ ਹੈ। ਉਸ ਦਰਖਤ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ, ਉਸ ਰੁੱਖ ਦੇ, ਜਦੋਂ ਇਸ ਵੇਲੇ ਵਣ ਹੁੰਦਾ ਸੀ, ਜੰਗਲ ਹੁੰਦਾ ਸੀ ਭਾਰੀ ਭਰਕਮ, ਤੇ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਛੇਵੇਂ ਨਾਨਕ ਵੀ ਕਿਹਾ ਗਿਆ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਇੱਥੇ ਜਦੋਂ ਪਹੁੰਚੇ ਸਨ ਤਾਂ ਇਸ ਦਰਖਤ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਜਿਹੜਾ ਬੰਨਿਆ ਸੀ। ਸੋ ਸ਼ੀਸ਼ੇ ਦੇ ਵਿੱਚ ਕਹਿੰਦੇ ਉਹਦੇ ਜਿਹੜੇ ਅੰਸ਼ ਨੇ ਦਰਖਤ ਦੇ, ਉਹ ਅੱਜ ਵੀ ਜੜ ਕੇ ਰੱਖੇ ਹੋਏ ਨੇ। ਇਹ ਉਹ ਦਰਖਤ ਹੈ ਜੀ, ਉਸ ਦਰਖਤ ਦਾ ਹਿੱਸਾ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀ। ਸੋ Pakistan ਨਨਕਾਣਾ ਸਾਹਿਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ ਸਹੇਜ ਕੇ ਰੱਖਿਆ ਗਿਆ ਹੈ। ਉਸ ਦਰਖਤ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ, ਉਸ ਰੁੱਖ ਦੇ, ਜਦੋਂ ਇਸ ਵੇਲੇ ਵਣ ਹੁੰਦਾ ਸੀ, ਜੰਗਲ ਹੁੰਦਾ ਸੀ ਭਾਰੀ ਭਰਕਮ, ਤੇ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਛੇਵੇਂ ਨਾਨਕ ਵੀ ਕਿਹਾ ਗਿਆ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਇੱਥੇ ਜਦੋਂ ਪਹੁੰਚੇ ਸਨ ਤਾਂ ਇਸ ਦਰਖਤ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਜਿਹੜਾ ਬੰਨਿਆ ਸੀ। ਸੋ ਸ਼ੀਸ਼ੇ ਦੇ ਵਿੱਚ ਕਹਿੰਦੇ ਉਹਦੇ ਜਿਹੜੇ ਅੰਸ਼ ਨੇ ਦਰਖਤ ਦੇ, ਉਹ ਅੱਜ ਵੀ ਜੜ ਕੇ ਰੱਖੇ ਹੋਏ ਨੇ। ਇਹ ਉਹ ਦਰਖਤ ਹੈ ਜੀ, ਉਸ ਦਰਖਤ ਦਾ ਹਿੱਸਾ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀ। ਸੋ Pakistan ਨਨਕਾਣਾ ਸਾਹਿਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ ਸਹੇਜ ਕੇ ਰੱਖਿਆ ਗਿਆ ਹੈ। ਉਸ ਦਰਖਤ ਦੇ ਦਰਸ਼ਨ ਆਪ ਜੀ ਨੂੰ ਕਰਾਵਾਂਗੇ, ਉਸ ਰੁੱਖ ਦੇ, ਜਦੋਂ ਇਸ ਵੇਲੇ ਵਣ ਹੁੰਦਾ ਸੀ, ਜੰਗਲ ਹੁੰਦਾ ਸੀ ਭਾਰੀ ਭਰਕਮ, ਤੇ ਛੇਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਛੇਵੇਂ ਨਾਨਕ ਵੀ ਕਿਹਾ ਗਿਆ, ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਇੱਥੇ ਜਦੋਂ ਪਹੁੰਚੇ ਸਨ ਤਾਂ ਇਸ ਦਰਖਤ ਦੇ ਨਾਲ ਉਹਨਾਂ ਨੇ ਆਪਣਾ ਘੋੜਾ ਜਿਹੜਾ ਬੰਨ੍ਹਿਆ ਸੀ। ਸੋ ਸ਼ੀਸ਼ੇ ਦੇ ਵਿੱਚ ਕਹਿੰਦੇ ਉਹਦੇ ਜਿਹੜੇ ਅੰਸ਼ ਨੇ ਦਰਖਤ ਦੇ, ਉਹ ਅੱਜ ਵੀ ਜੜ ਕੇ ਰੱਖੇ ਹੋਏ ਨੇ। ਇਹ ਉਹ ਦਰਖਤ ਹੈ ਜੀ, ਉਸ ਦਰਖਤ ਦਾ ਹਿੱਸਾ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸੋ Pakistan ਨਨਕਾਣਾ ਸਾਹਿਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ, ਸਹੇਜ ਕੇ ਰੱਖਿਆ ਗਿਆ ਹੈ।